ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਕਿ ਜਵਾਨੀ ਦੀ ਉਮਰ ਦੇ ਵਿੱਚ ਇੱਕ ਕੁੜੀ ਨੇ ਕੀਤੀ ਅਜਿਹੀ ਗਲਤੀ, ਪਰ ਉਸਨੇ ਉਸ ਗਲਤੀ ਤੋਂ ਸਬਕ ਲਿਆ ਤੇ ਕਿਵੇਂ ਬਦਲੀ ਆਪਣੀ ਜ਼ਿੰਦਗੀ। ਬਹੁਤ ਹੀ ਸੋਹਣੀ ਤੇ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਯੂਪੀ ਦੇ ਪਟਨਾ ਸ਼ਹਿਰ ਦੇ ਵਿੱਚ ਰੇਲਵੇ ਸਟੇਸ਼ਨ ਤੇ ਇੱਕ ਲੜਕੀ ਬੈਠੀ ਆ। ਲੜਕੀ ਆ ਜਿਹੜੀ ਉਹ ਬਹੁਤ ਰੋ ਰਹੀ ਆ, ਬਹੁਤ ਜ਼ਿਆਦਾ ਦੁਖੀ ਆ ਤੇ ਉਦਾਸ ਆ। ਉਹ ਆਸੇ-ਪਾਸੇ ਵੇਖ ਰਹੀ ਆ, ਲੋਕ ਉਹਦੇ ਵੱਲ ਵੇਖਦੇ ਆ, ਵੇਖ ਵੇਖ ਲੰਘ ਜਾਂਦੇ ਆ, ਕੋਈ ਵੀ ਉਹਦੇ ਤੋਂ ਪੁੱਛਣ ਦਾ ਹੀਆ ਨਹੀਂ ਕਰਦਾ ਵੀ ਕੀ ਗੱਲ ਹੋ ਗਈ ਆ। ਉਹਨੂੰ ਬੈਠੀ ਨੂੰ ਅੱਧਾ ਪੌਣਾ ਘੰਟਾ ਬੀਤ ਜਾਂਦਾ, ਪਰ ਉਹ ਉੱਥੇ ਹੀ ਬੈਠੀ ਰਹਿੰਦੀ ਆ। ਉੱਥੋਂ ਇੱਕ ਨੌਜਵਾਨ ਲੰਘ ਰਿਹਾ ਹੁੰਦਾ। ਨੌਜਵਾਨ ਆ ਜਿਹੜਾ ਉਹ ਉਹਦੇ ਵੱਲ ਵੇਖਦਾ, ਪਹਿਲਾਂ ਉਹ ਲੰਘ ਜਾਂਦਾ, ਫਿਰ ਉਹ ਵਾਪਸ ਮੁੜ ਕੇ ਆਉਂਦਾ ਤੇ ਉਹ ਜਿਹੜੇ ਬੈਂਚ ਤੇ ਬੈਠੀ ਹੁੰਦੀ ਆ ਉਸ ਬੈਂਚ ਤੇ ਹੀ ਥੋੜੀ ਦੂਰ ਬਹਿ ਜਾਂਦਾ, ਉਹ ਤੋਂ ਥੋੜਾ ਗੈਪ ਪਾ ਕੇ, ਤੇ ਉਹਨੂੰ ਕਹਿੰਦਾ ਕਿ ਤੁਹਾਡਾ ਕੀ ਨਾਮ ਆ? ਉਹਦੇ ਵੱਲ ਵੇਖਦੀ ਆ ਤੇ ਪਰੇ ਮੂੰਹ ਕਰ ਲੈਂਦੀ ਆ। ਉਹ ਕਹਿੰਦਾ ਚਲ ਠੀਕ ਹੈ, ਨਾਮ ਨਾ ਦੱਸੋ, ਤੁਹਾਨੂੰ ਕੀ ਹੋਇਆ, ਤੁਸੀਂ ਕਿਸੇ ਮੁਸੀਬਤ ਦੇ ਵਿੱਚੋਂ, ਤੁਸੀਂ ਇਸ ਤਰ੍ਹਾਂ ਕਿਉਂ ਉਦਾਸ ਬੈਠੇ ਹੋ, ਰੋ ਕਿਉਂ ਰਹੇ ਹੋ? ਉਹ ਕੁੜੀ ਫੇਰ ਨਹੀਂ ਬੋਲਦੀ। ਉਹ ਮੁੰਡਾ ਜਿਹੜਾ ਉਹ ਕਹਿੰਦਾ ਕਿ ਜੇ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ ਤਾਂ ਮੈਨੂੰ ਦੱਸੋ, ਇਸ ਤਰ੍ਹਾਂ ਤੁਹਾਡਾ ਬੈਠਣਾ ਠੀਕ ਨਹੀਂ, ਵੀ ਕੀ ਹੋਇਆ ਤੁਹਾਨੂੰ? ਵਾਰ-ਵਾਰ ਬੁਲਾਉਣ ਤੇ ਉਹ ਕੁੜੀ ਨਹੀਂ ਬੋਲਦੀ ਤੇ ਜਦੋਂ ਉਹ ਮੁੰਡਾ ਉੱਥੋਂ ਉੱਠ ਕੇ ਜਾਣ ਲੱਗਦਾ ਤੇ ਫਿਰ ਉਹ ਕੁੜੀ ਆ ਜਿਹੜੀ ਉਹਨੂੰ ਆਵਾਜ਼ ਮਾਰਦੀ ਆ, ਕਹਿੰਦੀ ਗੱਲ ਸੁਣੋ। ਚਲੋ ਉਹਦੇ ਵੱਲ ਪਿੱਛੇ ਮੁੜ ਕੇ ਵੇਖਦਾ ਤੇ ਉੱਥੇ ਬਹਿ ਜਾਂਦਾ ਉਹਦੇ ਨਾਲ ਹੀ। ਫਿਰ ਉਹ ਕਹਿੰਦੀ ਕਿ ਮੇਰਾ ਨਾਮ ਰਾਣੀ ਆ। ਉਹ ਕਹਿੰਦਾ ਠੀਕ ਹੈ, ਕੀ ਗੱਲ ਹੈ, ਤੁਸੀਂ ਕਿੱਥੋਂ? ਉਹ ਦੱਸਦੀ ਹੈ ਕਿ ਮੈਂ ਤਾਂ ਇੱਥੋਂ ਦੀ ਨਹੀਂ ਹੈਗੀ, ਮੈਂ ਬਾਹਰੋਂ ਆ, ਕਿਸੇ ਹੋਰ ਸਟੇਟ ਚੋਂ ਆ। ਤੇ ਉਹ ਕਹਿੰਦਾ ਵੀ ਕੀ ਹੋਇਆ, ਤੁਸੀਂ ਇੱਥੇ ਕਿਉਂ ਬੈਠੇ ਹੋ? ਉਹ ਕਹਿੰਦੀ ਵੀ ਮੇਰਾ ਸਾਰਾ ਕੁਝ ਲੁੱਟਿਆ ਗਿਆ, ਮੈਂ ਬਰਬਾਦ ਹੋ ਗਈ। ਉਹ ਕਹਿੰਦਾ ਕਿ ਕੀ ਗੱਲ ਹੋਈ ਆ? ਉਹ ਰੋਣ ਲੱਗ ਜਾਂਦੀ ਹੈ ਉੱਚੀ ਉੱਚੀ। ਉਹ ਕਹਿੰਦਾ ਚੱਲ ਠੀਕ ਹੈ, ਮੈਂ ਨਹੀਂ ਪੁੱਛਦਾ, ਪਰ ਕਹਿੰਦਾ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਬੈਠਣਾ ਤੁਹਾਡਾ ਠੀਕ ਨਹੀਂ, ਜੇ ਤੁਸੀਂ ਚਾਹੋ ਤਾਂ ਮੇਰੇ ਨਾਲ ਘਰ ਜਾ ਸਕਦੇ ਹੋ, ਮੇਰੇ ਘਰ ਦੇ ਵਿੱਚ ਮੈਂ ਤੇ ਮੇਰੀ ਮਾਂ ਰਹਿਣੇ ਹੈਗੇ, ਉੱਥੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ, ਨਾਮ ਮੇਰਾ ਰਾਹੁਲ ਹੈ। ਚਲੋ ਉਹ ਕੁੜੀ ਹੈ ਜਿਹੜੀ ਉਹ ਸੋਚਦੀ ਹੈ ਵੀ ਮੈਂ ਤੇ ਭਰੋਸਾ ਕਰਾਂ ਕਿ ਨਾ, ਪਰ ਫਿਰ ਉਹਨੂੰ ਇਹ ਲੱਗਦਾ ਵੀ ਰਾਤ ਹੋਣ ਵਾਲੀ ਆ, ਹਨੇਰਾ ਹੋਣ ਵਾਲਾ, ਵੀ ਇੱਥੇ ਮੈਂ ਕਿੰਨਾ ਟਾਈਮ ਬੈਠੀ ਰਹੂੰਗੀ। ਚਲੋ ਉਹ ਉੱਠ ਕੇ ਉਹਦੇ ਨਾਲ ਤੁਰ ਪੈਂਦੀ ਆ, ਚੁੱਪਚਾਪ ਉਹਦੇ ਨਾਲ ਤੁਰੀ ਆਉਂਦੀ ਆ। ਤੇ ਰਾਹੁਲ ਆ ਜਿਹੜਾ ਉਹ ਆਪਣੇ ਘਰ ਆਉਂਦਾ, ਜਾ ਕੇ ਦਰਵਾਜ਼ਾ ਖੜਕਾਉਂਦਾ ਤੇ ਉਹਦੀ ਮਾਂ ਜਿਹੜੀ ਕਿ ਜ਼ਿਆਦਾ ਬਜ਼ੁਰਗ ਵੀ ਨਹੀਂ ਹੁੰਦੀ ਤੇ ਮੁਟਿਆਰ ਵੀ ਨਹੀਂ ਹੁੰਦੀ, ਦਰਵਾਜ਼ਾ ਖੋਲ੍ਹਦੀ ਆ। ਦਰਵਾਜ਼ਾ ਖੋਲ੍ਹ ਕੇ ਉਹ ਵੇਖਦੀ ਆ ਕਿ ਉਹਦੇ ਪੁੱਤਰ ਦੇ ਨਾਲ ਇੱਕ ਨੌਜਵਾਨ ਲੜਕੀ ਆ। ਉਹ ਹੈਰਾਨ ਰਹਿ ਜਾਂਦੀ ਆ, ਪਰ ਉਹ ਸਾਹਮਣੇ ਕੁਛ ਨਹੀਂ ਬੋਲਦੀ। ਉਹ ਆਪਣੇ ਪੁੱਤਰ ਨੂੰ ਇਸ਼ਾਰਾ ਜ਼ਰੂਰ ਕਰਦੀ ਆ ਤੇ ਉਹਦਾ ਪੁੱਤਰ ਉਹਨੂੰ ਅੱਖਾਂ ਨਾਲ ਇਸ਼ਾਰਾ ਕਰ ਦਿੰਦਾ ਵੀ ਦੱਸਦਾ ਤੁਹਾਨੂੰ। ਚਲੋ, ਦੋਨੋਂ ਉਹ ਅੰਦਰ ਜਾਂਦੇ ਆ ਤੇ ਜਿਹੜੀ ਰਾਣੀ ਆ, ਉਹ ਰਾਹੁਲ ਦੀ ਮੰਮੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਰਾਹੁਲ ਦੀ ਮੰਮੀ ਉਹਨੂੰ ਮੰਜੇ ਤੇ ਬਿਠਾ ਦਿੰਦੀ ਆ ਤੇ ਉਸ ਤੋਂ ਬਾਅਦ ਰਸੋਈ 'ਚ ਚਲੀ ਜਾਂਦੀ ਆ। ਉਹਦੇ ਪਿੱਛੇ ਹੀ ਰਾਹੁਲ ਚਲਿਆ ਜਾਂਦਾ ਤੇ ਰਾਹੁਲ ਕਹਿੰਦਾ ਕਿ ਮਾਂ, ਇਹ ਕੁੜੀ ਨਾ ਰੇਲਵੇ ਸਟੇਸ਼ਨ ਤੇ ਬੈਠੀ ਰੋ ਰਹੀ ਸੀ, ਵੀ ਸ਼ਾਇਦ ਇਹਦੇ ਨਾਲ ਕੁਛ ਗਲਤ ਹੋਇਆਗਾ, ਵੀ ਮੈਨੂੰ ਠੀਕ ਨਹੀਂ ਲੱਗਿਆ ਇਹਨੂੰ ਉੱਥੇ ਬਿਠਾਉਣਾ, ਕਿਉਂਕਿ ਮੂਹਰੇ ਰਾਤ ਹੋ ਰਹੀ ਸੀ, ਵੀ ਇਹ ਹੈਗੀ ਵੀ ਆਪਣੇ ਇੱਥੋਂ ਦੀ ਨਹੀਂ ਹੈਗੀ, ਬਾਹਰ ਦੀ ਹੈ ਕਿਤੋਂ ਦੀ, ਵੀ ਆਪਾਂ ਇਹਦੇ ਨਾਲ ਗੱਲ ਕਰਾਂਗੇ। ਉਹਦੀ ਮਾਂ ਕਹਿੰਦੀ, ਚੱਲ ਠੀਕ ਕੀਤਾ ਪੁੱਤਰ, ਤੂੰ ਇਹਨੂੰ ਘਰ ਲੈ ਆਇਆ, ਵੀ ਅੱਜ ਕੱਲ੍ਹ ਟਾਈਮ ਹੈ ਨਹੀਂ ਇਸ ਤਰ੍ਹਾਂ ਹਨਾ, ਮੁਟਿਆਰ ਧੀ ਹੈਗੀ। ਚਲੋ, ਉਸ ਤੋਂ ਬਾਅਦ ਉਹ ਖਾਣਾ ਬਣਾਉਂਦੇ ਆ ਤੇ ਰਾਣੀ ਨੂੰ ਖਾਣਾ ਖਵਾ ਕੇ ਰਾਹੁਲ ਦੀ ਮਾਂ ਉਹਦਾ ਮੰਜਾ ਬਿਸਤਰਾ ਵਿਛਾ ਦਿੰਦੀ ਆ ਤੇ ਉਹਨੂੰ ਪੁੱਛਦੀ ਆ ਕਿ ਪੁੱਤਰ, ਮੈਨੂੰ ਐਂ ਦੱਸ ਵੀ ਤੂੰ ਕੌਣ ਆ, ਕਿੱਥੋਂ ਆਈ ਆ, ਤੇਰੇ ਨਾਲ ਕੀ ਹੋਇਆ? ਤਾਂ ਜਿਹੜੀ ਰਾਣੀ ਹੈਗੀ, ਉਹ ਰੋਣ ਲੱਗ ਜਾਂਦੀ ਆ ਤੇ ਰਾਹੁਲ ਦੀ ਮਾਂ ਉਹਨੂੰ ਚੁੱਪ ਕਰਾਉਂਦੀ ਆ। ਉਹ ਦੋਨੋਂ ਮਾਂ ਪੁੱਤ ਉਹਦੇ ਕੋਲ ਬੈਠੇ ਹੁੰਦੇ ਆ ਤੇ ਰਾਣੀ ਆ ਜਿਹੜੀ, ਉਹ ਆਪਣੀ ਦੁੱਖ ਭਰੀ ਕਹਾਣੀ ਆ ਜਿਹੜੀ, ਉਹ ਰਾਹੁਲ ਨੂੰ ਤੇ ਉਹਦੀ ਮਾਂ ਨੂੰ ਦੱਸਦੀ ਆ। ਉਹ ਕਹਿੰਦੀ ਹੈ ਕਿ ਮੈਂ ਹਰਿਆਣੇ ਦੀ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ। ਮੇਰੇ ਘਰ ਦੇ ਵਿੱਚ ਮੇਰੇ ਮਾਂ ਪਿਓ ਤੇ ਮੇਰਾ ਛੋਟਾ ਭਰਾ। ਮੈਂ ਜਿਹੜੀ ਮੇਰੀ ਮਾਂ, ਉਹ ਪਿੰਡ ਦੇ ਵਿੱਚ ਬਿਊਟੀ ਪਾਰਲਰ ਦਾ ਉਹਦਾ ਕੰਮ ਸੀ ਤੇ ਮੇਰੇ ਪਾਪਾ ਖੇਤਾਂ ਦੇ ਵਿੱਚ ਮਜ਼ਦੂਰੀ ਕਰਦੇ ਸੀ, ਕਿਉਂਕਿ ਸਾਡੇ ਕੋਲ ਜ਼ਮੀਨ ਹੈ ਨਹੀਂ ਸੀ। ਮੇਰੀ ਮਾਂ ਬਹੁਤ ਮਿਹਨਤੀ ਸੀ ਤੇ ਮੇਰੇ ਪਾਪਾ ਵੀ ਬਹੁਤ ਮਿਹਨਤੀ ਸੀ। ਸਾਡਾ ਪਰਿਵਾਰ ਵਧੀਆ ਸੀ। ਮੇਰੇ ਮਾਂ ਪਿਓ ਮੈਨੂੰ ਪੜ੍ਹਾ ਰਹੇ ਸੀ। ਮੈਂ ਬਿਊਟੀ ਪਾਰਲਰ ਦੇ ਕੰਮ ਦੇ ਨਾਲ ਨਾਲ ਪੜ੍ਹਾਈ ਕਰ ਰਹੀ ਸੀ ਤੇ ਮੈਂ ਬਹੁਤ ਵੱਡੀ ਅਫਸਰ ਬਣਨਾ ਚਾਹੁੰਦੀ ਸੀ। ਜਦੋਂ ਮੈਂ ਨਾਲ ਦੇ ਪਿੰਡ ਸਕੂਲ ਦੇ ਵਿੱਚ ਪੜ੍ਹਨ ਲੱਗੀ ਤਾਂ ਉੱਥੋਂ ਦਾ ਹੀ, ਉਸ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ, ਜਿਹਦੇ ਮੈਂ ਹੌਲੀ-ਹੌਲੀ ਨੇੜੇ ਆ ਗਈ, ਜਿਹਦਾ ਨਾਂ ਵਿਕਾਸ ਸੀ ਤੇ ਜਿਹੜਾ ਮੈਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਪਸੰਦ ਕਰਦਾ, ਮੈਂ ਤੈਨੂੰ ਪਿਆਰ ਕਰਦਾ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਗੁਜ਼ਾਰਨਾ ਚਾਹੁੰਦਾ। ਕਹਿੰਦੀ ਮੈਂ ਵੀ ਉਹਦੇ ਪਿਆਰ ਦੇ ਵਿੱਚ ਪੈ ਗਈ ਤੇ ਜਦੋਂ ਕਹਿੰਦੀ ਸਾਨੂੰ ਇਹ ਲੱਗਣ ਲੱਗਿਆ ਵੀ ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ, ਤਾਂ ਇੱਕ ਦਿਨ ਵਿਕਾਸ ਮੈਨੂੰ ਕਹਿੰਦਾ ਕਿ ਆਪਾਂ ਘਰ ਛੱਡ ਕੇ ਚਲੇ ਜਾਂਦੇ ਹਾਂ, ਵੀ ਆਪਾਂ ਭੱਜ ਜਾਂਦੇ ਹਾਂ, ਵੀ ਨਹੀਂ ਤਾਂ ਘਰਦਿਆਂ ਨੇ ਆਪਣਾ ਵਿਆਹ ਨਹੀਂ ਕਰਨਾ। ਕਹਿੰਦੀ ਮੈਂ ਆਪਣੇ ਟੀਚੇ ਤੋਂ ਮਤਲਬ ਭੁੱਲ ਗਈ, ਆਪਣੇ ਟੀਚੇ ਨੂੰ ਭੁੱਲ ਗਈ ਵੀ ਮੈਂ ਕੀ ਕਰਨਾ ਚਾਹੁੰਦੀ ਆ। ਕਹਿੰਦੀ ਮੈਂ ਵਿਕਾਸ ਦੀਆਂ ਗੱਲਾਂ ਦੇ ਵਿੱਚ ਆ ਗਈ। ਵਿਕਾਸ ਨੂੰ ਮੈਂ ਕਿਹਾ ਵੀ ਦੱਸ ਮੈਂ ਕੀ ਕਰਾਂ? ਉਹ ਕਹਿੰਦਾ ਵੀ ਦੇਖ, ਜੇ ਆਪਾਂ ਘਰ ਛੱਡ ਕੇ ਕਿਤੇ ਦੂਰ ਜਾ ਕੇ ਰਵਾਂਗੇ ਤਾਂ ਆਪਾਂ ਨੂੰ ਪੈਸੇ ਦੀ ਲੋੜ ਪਊਗੀ। ਤੇਰੇ ਘਰੇ ਜੇ ਕੋਈ ਗਹਿਣੇ ਜਾਂ ਪੈਸੇ ਹੋਏ ਤਾਂ ਉਹ ਲੈ ਆਈਂ, ਮੈਂ ਵੀ ਆਪਣੇ ਘਰੇ ਜੋ ਕੁਛ ਹੋਇਆ ਲੈ ਆਊਂ, ਵੀ ਆਪਾਂ ਰਾਤ ਦੇ ਹਨੇਰੇ 'ਚ ਇੱਥੋਂ ਕਿਤੇ ਦੂਰ ਨਿਕਲ ਜਾਵਾਂਗੇ। ਕਹਿੰਦੀ ਮੈਂ ਵਿਕਾਸ ਦੀ ਗੱਲ ਮੰਨੀ। ਮੈਂ ਸਕੂਲੋਂ ਘਰ ਆ ਕੇ ਆਪਣੀ ਮੰਮੀ ਦੀ ਅਲਮਾਰੀ ਵੇਖੀ। ਕਹਿੰਦੀ ਮੇਰੀ ਮੰਮੀ ਨੇ ਮਿਹਨਤ ਕਰਕੇ ਜੋੜ ਜੋੜ ਕੇ ਪੈਸੇ ਕਹਿੰਦੀ ਮੇਰੇ ਵਾਸਤੇ ਤੇ ਮੇਰੇ ਭਰਾ ਦੇ ਵਿਆਹ ਵਾਸਤੇ ਗਹਿਣੇ ਬਣਾਏ ਹੋਏ ਸੀ। ਉਹ ਗਹਿਣੇ ਚੱਕੇ, ਕੁਛ ਕੁ ਪੈਸੇ ਸੀ ਸਾਡੇ ਘਰ ਕਹਿੰਦੀ, ਉਹ ਪੈਸੇ ਕਹਿੰਦੀ ਮੈਨੂੰ ਪਤਾ ਸੀ ਵੀ ਕਿੱਥੇ ਪਏ ਆ, ਉਹ ਸਾਰੇ ਚੁੱਕ ਕੇ ਮੈਂ ਆਪਣਾ ਸਮਾਨ ਪੈਕ ਕੀਤਾ ਬੈਗ ਦੇ ਵਿੱਚ ਤੇ ਅੱਧੀ ਰਾਤ ਨੂੰ ਮੈਂ ਘਰੋਂ ਨਿਕਲ ਆਈ।
ਕਹਿੰਦੀ ਵਿਕਾਸ ਵੀ ਮੇਰੇ ਦਿੱਤੇ, ਮਤਲਬ ਮੈਨੂੰ ਦੱਸੇ ਹੋਏ ਟਿਕਾਣੇ ਤੇ ਪਹੁੰਚਿਆ ਖੜਾ ਸੀ ਤੇ ਅਸੀਂ ਦੋਨੋਂ ਉੱਥੋਂ ਚੱਲੇ ਅੱਧੀ ਰਾਤ ਨੂੰ ਤੇ ਅਸੀਂ ਹੁੰਦੇ ਹੁੰਦੇ ਅਗਲੇ ਦਿਨ ਅਸੀਂ ਦਿੱਲੀ ਪਹੁੰਚ ਗਏ। ਤੇ ਦਿੱਲੀ ਜਾ ਕੇ ਜਦੋਂ ਰਾਹੁਲ ਨੂੰ ਮੈਂ ਕਿਹਾ ਵੀ ਆਪਾਂ ਵਿਆਹ ਕਰਵਾਈਏ ਪਹਿਲਾਂ, ਤਾਂ ਰਾਹੁਲ ਕਹਿੰਦਾ ਗਾ ਕਿ ਕੋਈ ਗੱਲ ਨਹੀਂ, ਵਿਆਹ ਕਰਵਾ ਲਾਂਗੇ। ਤੇ ਅਸੀਂ ਇੱਕ ਕਮਰਾ ਲੈ ਲਿਆ ਕਿਰਾਏ ਤੇ, ਕਮਰੇ ਦੇ ਵਿੱਚ ਅਸੀਂ ਰਹੇ। ਪਰ ਰਾਹੁਲ ਨੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਕਿਹਾ ਵੀ ਜਿੰਨਾ ਸਮਾਂ ਆਪਣਾ ਵਿਆਹ ਨਹੀਂ ਹੁੰਦਾ, ਵੀ ਓਨਾ ਸਮਾਂ ਆਪਾਂ ਪਤੀ ਪਤਨੀ ਵਾਂਗ ਨਹੀਂ ਰਹਾਂਗੇ। ਤੇ ਉਹਨੇ ਕਹਿੰਦੀ ਦੋ ਤਿੰਨ ਦਿਨ ਮੇਰੀਆਂ ਮਿੰਨਤਾਂ ਕੀਤੀਆਂ, ਪਰ ਕਹਿੰਦੀ ਜਦੋਂ ਮੈਂ ਨਾ ਮੰਨੀ ਤੇ ਉਹਨੇ ਬਹੁਤ ਗੁੱਸਾ ਕੀਤਾ ਤੇ ਉਹ ਮੈਨੂੰ ਕਹਿੰਦਾ ਵੀ ਕੀ ਤੂੰ, ਤੈਨੂੰ ਐਂ ਲੱਗਦਾ ਵੀ ਮੈਂ ਤੈਨੂੰ ਵਿਆਹ ਕਰਾਉਣ ਦੇ ਵਾਸਤੇ ਭਜਾ ਕੇ ਲੈ ਕੇ ਆਇਆ? ਮੈਂ ਤੇਰੇ ਨਾਲ ਵਿਆਹ ਵੂ ਨਹੀਂ ਕਰਾਉਣਾ ਹੈਗਾ ਗਾ। ਜੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੁੰਦਾ ਤਾਂ ਮੈਂ ਘਰਦਿਆਂ ਨੂੰ ਕਹਿ ਦਿੰਦਾ, ਮੇਰੇ ਘਰ ਦੇ ਕਰ ਹੀ ਦਿੰਦੇ, ਪਰ ਮੈਂ ਤਾਂ ਅਮੀਰ ਬਣਨਾ ਚਾਹੁੰਦਾ, ਮੈਂ ਤਾਂ ਪੈਸੇ ਕਰਕੇ ਤੈਨੂੰ ਭਜਾ ਕੇ ਲਿਆਇਆ, ਕਿਉਂਕਿ ਮੈਨੂੰ ਇਹ ਸੀ ਵੀ ਤੁਹਾਡੇ ਘਰੇ ਗਹਿਣੇ ਤੇ ਪੈਸੇ ਵਾਹਵਾ ਹੋਣਗੇ ਤੇ ਤੂੰ ਲੈ ਕੇ ਆਵੇਂਗੀ। ਤੇ ਏਦਾਂ ਕਰ, ਗਹਿਣੇ ਤੇ ਪੈਸੇ ਮੈਨੂੰ ਦੇ ਦੇ ਤੇ ਤੂੰ ਭੱਜ ਜਾ ਜਿੱਥੇ ਜਾਣਾ। ਕਹਿੰਦੀ ਮੈਂ ਕਿਹਾ ਵੀ ਵਿਕਾਸ, ਇਹ ਤਾਂ ਗਲਤ ਗੱਲ ਹੈਗੀ, ਵੀ ਇਹ ਤਾਂ ਨਹੀਂ ਹੋ ਸਕਦਾ ਗਾ ਵੀ ਤੂੰ ਮੇਰੇ ਨਾਲ ਧੋਖਾ ਕਰੇ, ਵੀ ਮੈਂ ਤਾਂ ਤੇਰੇ ਤੇ ਵਿਸ਼ਵਾਸ ਕੀਤਾ ਸੀ। ਉਹ ਕਹਿੰਦਾ ਕਿ ਵਿਸ਼ਵਾਸ ਤਾਂ ਤੇਰੇ ਘਰਦਿਆਂ ਨੂੰ ਵੀ ਤੇਰੇ ਤੇ ਹੈਗਾ ਸੀ, ਫਿਰ ਤੂੰ ਆਪਣੇ ਘਰਦਿਆਂ ਦਾ ਵਿਸ਼ਵਾਸ ਕਿੰਨਾ ਕੁ ਰੱਖਿਆ? ਕਹਿੰਦੀ ਜਦੋਂ ਉਹਨੇ ਮੈਨੂੰ ਐਂ ਕਿਹਾ ਤੇ ਉਹਨੇ ਮੈਨੂੰ ਕਿਹਾ ਵੀ ਮੈਂ ਤੇਰੇ ਨਾਲ ਕੋਈ ਵਿਆਹ ਨਹੀਂ ਕਰਾਉਣਾ, ਮੈਂ ਤੈਨੂੰ ਵਰਤਣਾ ਚਾਹੁੰਦਾ ਸੀ। ਕਹਿੰਦੀ ਉਹਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਆਪਣਾ ਅਸਲੀ ਚਿਹਰਾ ਮੈਨੂੰ ਦੱਸਤਾ। ਤੇ ਕਹਿੰਦੀ ਮੈਂ ਜਦੋਂ ਰੋਣ ਲੱਗੀ ਤੇ ਉਹਨੇ ਮੇਰੀ ਕੁੱਟਮਾਰ ਕੀਤੀ ਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਵੀ ਕੀਤੀ। ਪਰ ਕਹਿੰਦੀ ਮੈਂ ਸੋਚਿਆ ਵੀ ਇਹਦਾ ਕੀ ਪਤਾ ਵੀ ਕਿੰਨਾ ਕੁ ਚਿਰ ਮੈਨੂੰ ਇੱਥੇ ਕੈਦ ਕਰਕੇ ਰੱਖੂਗਾ ਤੇ ਮੇਰੇ ਨਾਲ ਜ਼ਬਰਦਸਤੀ ਕਰੂਗਾ। ਤੇ ਕਹਿੰਦੀ ਚੱਲ, ਪਰ ਮੈਂ ਉਹਨੂੰ ਫਿਰ ਵੀ ਮਿੰਨਤਾਂ ਕੀਤੀਆਂ ਵੀ ਮੇਰੇ ਨਾਲ ਏਦਾਂ ਨਾ ਕਰ, ਵੀ ਮੈਂ ਤੇਰੇ ਕਰਕੇ ਹਨਾ ਸਾਰਾ ਕੁਝ ਛੱਡ ਕੇ ਆ ਗਈ ਹਾਂ, ਵੀ ਪੈਸਿਆਂ ਦਾ ਕੀ ਆ, ਪੈਸੇ ਮੈਂ ਕਮਾ ਲੂੰਗੀ। ਉਸ ਤੋਂ ਬਾਅਦ ਕਹਿੰਦੀ ਚਲੋ ਉਹ ਮੈਨੂੰ ਕਹਿੰਦਾ ਵੀ ਠੀਕ ਹੈ ਚੱਲ, ਵੀ ਆਪਾਂ ਮੈਂ ਤੈਨੂੰ ਛੱਡੂੰਗਾ ਨਹੀਂ, ਵੀ ਮੈਂ ਤੇਰੇ ਨਾਲ ਵਿਆਹ ਕਰਾ ਲੂੰ। ਕਹਿੰਦੀ ਉਹਨੇ ਮੈਨੂੰ ਗੱਲਾਂ ਚ ਲਾ ਲਿਆ। ਇਹਨਾਂ ਗੱਲਾਂ ਚ ਲਾ ਕੇ ਕਹਿੰਦੀ ਉਹ ਮੇਰਾ ਇਸਤੇਮਾਲ ਕਰਦਾ ਰਿਹਾ ਮੇਰੇ ਨਾਲ ਹਨਾ, ਪਤੀ ਪਤਨੀ ਵਾਲਾ ਉਹਨੇ ਰਿਸ਼ਤਾ ਬਣਾਇਆ। ਪਰ ਕਹਿੰਦੀ ਇੱਕ ਦਿਨ ਉਹ ਨਾ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ ਤੇ ਉਹਨੂੰ ਕਹਿ ਰਿਹਾ ਸੀ ਕਿ ਨਹੀਂ, ਪੰਦਰਾਂ ਲੱਖ ਦੇ ਵਿੱਚ ਮਤਲਬ ਸੌਦਾ ਤੈਅ ਕਰਨਾ, ਵੀ ਪੰਦਰਾਂ ਲੱਖ ਤੋਂ ਘੱਟ ਨਹੀਂ। ਕਹਿੰਦੀ ਜਦੋਂ ਮੈਂ ਉਹਦੀ ਗੱਲ ਸੁਣੀ ਤੇ ਕਹਿੰਦੀ ਵੀ ਮੈਨੂੰ ਸਮਝ ਨਾ ਆਈ ਵੀ ਇਹ ਕੀ ਗੱਲ ਕਰ ਰਿਹਾ। ਉਸ ਤੋਂ ਬਾਅਦ ਕਹਿੰਦੀ ਘੰਟੇ ਕੁ ਬਾਅਦ ਇੱਕ ਬੰਦਾ ਸਾਡੇ ਘਰ ਆਇਆ। ਕਹਿੰਦੀ ਸਾਡੇ ਘਰ ਆ ਕੇ ਚਲੋ ਮੈਨੂੰ ਉਹਨੇ ਚਾਹ ਬਣਾਉਣ ਨੂੰ ਕਹਿਤਾ। ਮੈਂ ਕਹਿੰਦੀ ਬਾਹਰ ਜਦੋਂ ਪਾਣੀ ਲੈਣ ਗਈ ਤੇ ਉਹ ਬੰਦਾ ਕਹਿੰਦਾ ਸੀ ਵੀ ਇਹ ਕੁੜੀ ਆ। ਕਹਿੰਦੀ ਵੀ ਮੈਨੂੰ ਗੱਲਾਂ ਤੋਂ ਭਿਣਕ ਲੱਗ ਗਈ ਵੀ ਸ਼ਾਇਦ ਇਹ ਮੇਰਾ ਸੌਦਾ ਕਰ ਰਿਹਾ, ਵੀ ਦਿੱਲੀ ਦੇ ਵਿੱਚ ਕੁੜੀਆਂ ਨੂੰ ਲਿਜਾ ਕੇ ਵੇਚਣਾ ਆਮ ਗੱਲ ਆ। ਕਹਿੰਦੀ ਵੀ ਮੈਂ ਇਹ ਗੱਲ ਸੁਣੀ ਹੋਈ ਸੀ। ਜਦੋਂ ਕਹਿੰਦੀ ਮੈਂ ਇਹ ਗੱਲ ਸੁਣੀ, ਕਹਿੰਦੀ ਉਹ ਤਾਂ ਹਜੇ ਅੰਦਰ ਗੱਲਾਂ ਕਰ ਰਹੇ ਸੀ। ਮੈਂ ਕਹਿੰਦੀ ਪਾਣੀ ਲੈਣ ਦੇ ਬਹਾਨੇ ਬਾਹਰ ਆਈ ਸੀ। ਕਹਿੰਦੀ ਮੈਂ ਹੌਲੀ ਕੁ ਦਿਨੇ ਦਰਵਾਜ਼ਾ ਖੋਲ੍ਹਿਆ ਘਰ ਦਾ ਤੇ ਬਾਹਰੋਂ ਕੁੰਡੀ ਲਾ ਕੇ ਕਹਿੰਦੀ ਮੈਂ ਭੱਜ ਆਈ। ਭੱਜ ਕੇ ਆ ਕੇ ਕਹਿੰਦੀ ਫੇਰ ਨਹੀਂ ਮੈਂ ਪਿੱਛੇ ਮੁੜ ਕੇ ਵੇਖਿਆ ਵੀ ਕਿੱਥੇ ਵਿਕਾਸ ਤੇ ਕਿੱਥੇ ਉਹ ਬੰਦਾ ਤੇ ਮੈਂ ਕਿੱਥੇ ਆ। ਕਹਿੰਦੀ ਮੈਨੂੰ ਪਤਾ ਸੀ ਵੀ ਸੋਨੇ ਸੋਨੇ ਦੇ ਗਹਿਣੇ ਤੇ ਪੈਸਾ ਜਿਹੜਾ ਮੈਂ ਲੈ ਕੇ ਆਈ ਹਾਂ, ਉਹ ਤਾਂ ਵਾਪਸ ਮੈਨੂੰ ਮਿਲਣਾ ਨਹੀਂ। ਇਸ ਕਰਕੇ ਕਹਿੰਦੀ ਵੀ ਮੈਂ ਆਪਣੀ ਇੱਜ਼ਤ ਤੇ ਜਾਨ ਬਚਾਉਣ ਲਈ ਭੱਜ ਆਈ, ਪਰ ਕਹਿੰਦੀ ਹੁਣ ਮੈਨੂੰ ਇਹ ਨਹੀਂ ਪਤਾ ਵੀ ਮੈਂ ਕਿੱਥੇ ਜਾਵਾਂ। ਜਿਹੜੇ ਘਰਦਿਆਂ ਨੇ ਮੈਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਮੇਰੇ ਤੋਂ ਇੰਨੇ ਸੁਪਨੇ ਵੇਖੇ ਮੈਨੂੰ ਲੈ ਕੇ ਵੀ ਮੈਂ ਪੜ੍ਹੂੰਗੀ, ਲਿਖੂੰਗੀ, ਖਮਣੀ ਵਧੀਆ ਨੌਕਰੀ ਕਰੂੰਗੀ, ਉਹਨਾਂ ਦੀ ਜ਼ਿੰਦਗੀ ਸੌਖੀ ਹੋਊਗੀ। ਕਹਿੰਦੀ ਉਹ ਸਾਰੇ ਸੁਪਨੇ ਮੈਂ ਤੋੜ ਕੇ ਆਈ, ਹੁਣ ਕਹਿੰਦੀ ਮੈਂ ਕਿਹੜੇ ਮੂੰਹ ਉਹਨਾਂ ਦੇ ਮੱਥੇ ਲੱਗਾਂ। ਇਸ ਕਰਕੇ ਕਹਿੰਦੀ ਵੀ ਮੈਂ ਉੱਥੇ ਬੈਠੀ ਆਪਣੀ ਮਾੜੀ ਕਿਸਮਤ ਨੂੰ ਰੋ ਰਹੀ ਸੀ। ਤਾਂ ਰਾਣੀ ਦੀ ਦੁੱਖ ਭਰੀ ਕਹਾਣੀ ਸੁਣ ਕੇ ਰਾਹੁਲ ਤੇ ਉਹਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦੀ ਮਾਂ ਕਹਿੰਦੀ ਕਿ ਕੋਈ ਗੱਲ ਨਹੀਂ ਪੁੱਤਰ, ਤੂੰ ਗਲਤੀ ਕੀਤੀ ਆ ਹਨਾ, ਗਲਤੀ ਜਿਹੜੀ ਇਨਸਾਨ ਤੋਂ ਹੀ ਹੁੰਦੀ ਆ, ਪਰ ਤੂੰ ਆਪਣੀ ਗਲਤੀ ਤੋਂ ਇੱਕ ਸਬਕ ਤਾਂ ਲਿਆ ਨਾ ਕਿ ਹਰ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਚੱਲ ਕੋਈ ਗੱਲ ਨਹੀਂ, ਤੂੰ ਇਸ ਤਰ੍ਹਾਂ ਕਰ, ਤੂੰ ਜਿੰਨਾ ਸਮਾਂ ਇੱਥੇ ਰਹਿਣਾ ਚਾਹੇ ਤੂੰ ਰਹਿ ਸਕਦੀ ਆ, ਜੇ ਤੂੰ ਪੜ੍ਹਨਾ ਚਾਹੇ ਪੜ੍ਹ ਸਕਦੀ ਆ। ਮੇਰੇ ਦੇਖ ਆਪਣੇ ਕੋਈ ਧੀ ਨਹੀਂ ਤੇ ਮੈਂ ਤੈਨੂੰ ਇੱਥੇ ਰੱਖ ਸਕਦੀ ਆ। ਤਾਂ ਮੈਂ ਤਾਂ ਜਿਹੜੀ ਰਾਣੀ ਆ ਉਹ ਕਹਿੰਦੀ ਕਿ ਆਂਟੀ ਤੁਸੀਂ ਮੈਨੂੰ ਰੱਖੋਗੇ ਤਾਂ ਤੁਹਾਡੇ ਪਿੰਡ ਦੇ ਲੋਕ ਹਨਾ ਗੱਲਾਂ ਕਰਨਗੇ। ਉਹ ਕਹਿੰਦੀ ਮੈਂ ਸਭ ਦੀਆਂ ਗੱਲਾਂ ਜਰ ਲੂੰ, ਪਰ ਮੈਂ ਨਹੀਂ ਚਾਹੁੰਦੀ ਕਿ ਤੂੰ ਕੋਈ ਗਲਤ ਕਦਮ ਉਠਾਵੇਂ, ਵੀ ਤੂੰ ਇੱਥੇ ਜਿੰਨਾ ਟਾਈਮ ਮਰਜ਼ੀ ਰਹਿ। ਤੇ ਰਾਣੀ ਆ ਜਿਹੜੀ ਉਹਦੇ 'ਚ ਇੱਕ ਨਵੀਂ ਉਮੀਦ ਜਾਗਦੀ ਆ। ਰਾਣੀ ਕਹਿੰਦੀ ਕਿ ਚਲ ਆਂਟੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਪੜ੍ਹਨਾ ਚਾਹੁੰਦੀ ਆ। ਚਲੋ ਰਾਣੀ ਆ ਜਿਹੜੀ ਉਹ ਪੜ੍ਹਨ ਲੱਗ ਜਾਂਦੀ ਆ। ਪੜ੍ਹਦੀ ਆ ਜਦੋਂ ਉਹ ਸਕੂਲ ਜਾਂਦੀ ਆ, ਪੜ੍ਹਾਈ ਦੇ ਵਿੱਚ ਉਹ ਹੁਸ਼ਿਆਰ ਹੁੰਦੀ ਆ, ਨਾਮ ਦਾਖਲ ਉਹਦਾ ਹੋ ਜਾਂਦਾ ਤੇ ਪਲੱਸ ਵਨ ਉਹ ਕਰਨ ਲੱਗ ਜਾਂਦੀ ਆ। ਤੇ ਨਾਲ ਨਾਲ ਉਹ ਇਹ ਸੋਚਦੀ ਆ ਵੀ ਮੈਂ ਕਿੰਨਾ ਕੁ ਟਾਈਮ ਇਹਨਾਂ ਤੇ ਬੋਝ ਬਣੂੰਗੀ ਮਾਂ ਪੁੱਤਾਂ ਤੇ, ਵੀ ਮੈਨੂੰ ਪਾਰਲਰ ਦਾ ਕੰਮ ਤਾਂ ਆਉਂਦਾ ਹੀ ਆ ਤੇ ਉਸ ਪਿੰਡ ਦੇ ਵਿੱਚ ਕੋਈ ਪਾਰਲਰ ਨਹੀਂ ਹੁੰਦਾ। ਉਹ ਨਾ ਉਹਨੂੰ ਕਹਿੰਦੀ ਆ ਰਾਹੁਲ ਨੂੰ ਕਿ ਤੁਸੀਂ ਮੈਨੂੰ ਇੱਕ ਦੁਕਾਨ ਕਿਰਾਏ ਤੇ ਲੈ ਦਿਓ, ਵੀ ਜਦੋਂ ਮੈਂ ਕਮਾਉਣ ਲੱਗੀ ਮੈਂ ਕਿਰਾਇਆ ਦੇ ਦਿਆ ਕਰੂੰ, ਵੀ ਮੈਂ ਪਾਰਲਰ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਨਾ ਚਾਹੁੰਦੀ ਆ। ਚਲੋ ਰਾਹੁਲ ਆ ਜਿਹੜਾ ਉਹ ਮਦਦ ਕਰਦਾ ਰਾਣੀ ਦੀ, ਉਹਨੂੰ ਕੁਛ ਕੋਸਮੈਟਿਕ ਦਾ ਸਮਾਨ ਲਿਆ ਦਿੰਦਾ, ਜੋ ਵੀ ਸਮਾਨ ਉਹਨੂੰ ਸ਼ੁਰੂਆਤ ਜਦੋਂ ਆਪਾਂ ਕਰਦੇ ਹਾਂ ਕਿਸੇ ਕੰਮ ਦੀ ਉਹ ਸਮਾਨ ਚਾਹੀਦਾ ਹੁੰਦਾ, ਤੇ ਇੱਕ ਦੁਕਾਨ ਆ ਜਿਹੜੀ ਉਹ ਲੈ ਦਿੰਦਾ ਕਿਰਾਏ ਤੇ। ਤੇ ਰਾਣੀ ਆ ਜਿਹੜੀ ਉੱਥੇ ਪਾਰਲਰ ਦਾ ਕੰਮ ਆਪਣਾ ਸ਼ੁਰੂ ਕਰ ਲੈਂਦੀ ਆ। ਚਲੋ ਗਾਹਕ ਉਹਦੇ ਕੋਲ ਆਉਂਦੇ ਆ, ਕਿਉਂਕਿ ਪਿੰਡ ਦੇ ਵਿੱਚ ਕੋਈ ਪਾਰਲਰ ਨਹੀਂ ਸੀ, ਬਾਕੀ ਉਹਦਾ ਕੰਮ ਵਧੀਆ ਸੀ। ਹੌਲੀ ਹੌਲੀ ਉਹਦਾ ਕੰਮ ਇੰਨਾ ਵਧੀਆ ਚੱਲਦਾ ਕਿ ਉਹ ਵਧੀਆ ਕਮਾਈ ਕਰਨ ਲੱਗ ਜਾਂਦੀ ਆ। ਜਿਹੜੇ ਨਾਲ ਦੇ ਸ਼ਹਿਰ ਦੇ ਵਿੱਚ ਪਾਰਲਰ ਸੀ ਵੱਡੇ, ਉਹਨਾਂ ਨੂੰ ਪਤਾ ਲੱਗਦਾ ਵੀ ਇੱਕ ਪਿੰਡ ਦੇ ਵਿੱਚ ਇੱਕ ਕੁੜੀ ਨੇ ਪਾਰਲਰ ਖੋਲ੍ਹਿਆ, ਵੀ ਉਹਦਾ ਕੰਮ ਬੜਾ ਤਸੱਲੀ ਬਖਸ਼ ਆ। ਤੇ ਚਲੋ ਪਾਰਲਰ ਵਾਲੇ ਆ ਜਿਹੜੇ ਉਹਦੇ ਨਾਲ ਕੰਟੈਕਟ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਸਾਡਾ ਸੈਲੂਨ ਬਹੁਤ ਵੱਡਾ, ਵੀ ਸਾਨੂੰ ਤੇਰੇ ਵਰਗੇ ਮਤਲਬ EMPLOYEE ਦੀ ਲੋੜ ਆ, ਵੀ ਤੂੰ ਸਾਡੇ ਕੰਮ ਕਰ। ਤੇ ਚਲ ਉਹ ਨਾ ਵੱਡੇ ਸੈਲੂਨ ਦੇ ਵਿੱਚ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ।
ਨਵੀਆਂ-ਨਵੀਆਂ ਤਕਨੀਕਾਂ ਸੀ ਉਹਦੇ ਕੋਲੇ, ਵਧੀਆ ਉਹਨੂੰ ਕੰਮ ਆਉਂਦਾ ਸੀ, ਹੋਰ ਵਧੀਆ ਤਰੀਕੇ ਨਾਲ ਉਹ ਕੰਮ ਸਿੱਖ ਲੈਂਦੀ ਆ ਤੇ ਪੂਰੇ ਸੈਲੂਨ ਨੂੰ ਉਹ ਵਧੀਆ ਹੈਂਡਲ ਕਰ ਲੈਂਦੀ ਆ ਤੇ ਉਹਨੂੰ ਬਹੁਤ ਚੰਗੀ ਤਨਖਾਹ ਜਿਹੜੀ ਉਹ ਦਿੰਦੇ ਆ ਸੈਲੂਨ ਵਾਲੇ। ਤੇ ਹੌਲੀ-ਹੌਲੀ ਫਿਰ ਉਹ ਆਪਣਾ ਕੰਮ ਇੰਨਾ ਵਧਾਉਂਦੀ ਆ ਕਿ ਉਹ ਆਪਦਾ ਹੀ ਸ਼ਹਿਰ ਦੇ ਵਿੱਚ ਸੈਲੂਨ ਕਰ ਲੈਂਦੀ ਆ। ਜਿਹੜੀਆਂ ਕੁੜੀਆਂ ਉਸ ਸੈਲੂਨ ਦੇ ਵਿੱਚ ਘੱਟ ਤਨਖਾਹ ਤੇ ਕੰਮ ਕਰਦੀਆਂ ਸੀ, ਉਹਨਾਂ ਨੂੰ ਇਹ ਵੱਧ ਤਨਖਾਹ ਦੇ ਕੇ ਰੱਖ ਲੈਂਦੀ ਆ, ਕਿਉਂਕਿ ਕੰਮ ਵਧੀਆ ਸੀ, ਸੈਲੂਨ ਦਾ ਕੰਮ ਵਧੀਆ ਚੱਲਦਾ ਸੀ। ਤੇ ਚਲੋ ਇਹਦਾ ਮਤਲਬ ਇੰਨਾ ਕੁ ਨਾਮ ਹੋ ਜਾਂਦਾ ਤੇ ਇਧਰੋਂ ਇਹਦੀ ਪਲੱਸ ਟੂ ਆ ਜਿਹੜੀ ਉਹ ਵੀ ਪੂਰੀ ਹੋ ਜਾਂਦੀ ਆ। ਪਲੱਸ ਟੂ ਤੋਂ ਬਾਅਦ ਨਾਲ ਨਾਲ ਇਹ ਪ੍ਰਾਈਵੇਟ ਗ੍ਰੈਜੂਏਸ਼ਨ ਵੀ ਕਰ ਲੈਂਦੀ ਆ। ਅੱਜ ਰਾਣੀ ਨੂੰ ਸੈਲੂਨ ਕਰਦੀ ਨੂੰ ਚਾਰ ਸਾਲ ਹੋ ਚੁੱਕੇ ਨੇ, ਗ੍ਰੈਜੂਏਸ਼ਨ ਵੀ ਕਰ ਰਹੀ ਆ ਤੇ ਚਾਰ ਸਾਲਾਂ ਦੇ ਵਿੱਚ ਰਾਣੀ ਨੇ ਆਪਣਾ ਇੰਨਾ ਨਾਮ ਕਮਾ ਲਿਆ ਵੀ ਉਹਦੀ ਉਮਰ ਆ ਜਿਹੜੀ ਉਹ ਵੀ ਇੱਕੀ ਬਾਈ ਸਾਲ ਦੀ ਹੋ ਚੁੱਕੀ ਆ। ਪਰ ਰਹਿੰਦੀ ਉਹ ਰਾਹੁਲ ਤੇ ਉਹਦੀ ਮਾਂ ਦੇ ਨਾਲ ਹੀ ਆ। ਰਾਹੁਲ ਤੇ ਉਹਦੀ ਮਾਂ ਰਾਣੀ ਦੀ ਮਿਹਨਤ ਨੂੰ ਵੇਖ ਕੇ ਬੜਾ ਖੁਸ਼ ਹੁੰਦੇ ਨੇ। ਪਿੰਡ ਦੇ ਲੋਕਾਂ ਨੇ ਕਾਫੀ ਗੱਲਾਂ ਕੀਤੀਆਂ। ਪਹਿਲਾਂ ਰਾਹੁਲ ਦੀ ਮਾਂ ਨੂੰ ਪੁੱਛਿਆ ਵੀ ਇਹ ਕੌਣ ਆ? ਰਾਹੁਲ ਦੀ ਮਾਂ ਸੀ ਜਿਹੜੀ ਉਹਨਾਂ ਕੋਲ ਬਹਾਨੇ ਮਾਰਦੀ ਰਹੀ ਵੀ ਇਹ ਸਾਡੀ ਦੂਰ ਦੀ ਰਿਸ਼ਤੇਦਾਰੀ ਦੇ ਵਿੱਚੋਂ ਕੁੜੀ ਹੈਗੀ, ਵੀ ਇਹਦੇ ਮਾਂ-ਪਿਓ ਦੀ ਮੌਤ ਹੋ ਗਈ, ਇਸ ਕਰਕੇ ਅਸੀਂ ਇੱਥੇ ਕੰਮ ਸਿਖਾਉਣ ਨੂੰ ਲਿਆਏ ਆ। ਤੇ ਪਰ ਹੁਣ ਵੱਡੀ ਸਮੱਸਿਆ ਇਹ ਵੀ ਸੀ ਵੀ ਰਾਣੀ ਆਖਰ ਨੂੰ ਕਿੰਨਾ ਕੁ ਟਾਈਮ ਇਸ ਘਰ ਦੇ ਵਿੱਚ ਰਹਿੰਦੀ। ਤੇ ਇੱਕ ਦਿਨ ਰਾਹੁਲ ਦੀ ਮਾਂ ਜਿਹੜੀ ਉਹ ਰਾਹੁਲ ਨੂੰ ਕਹਿੰਦੀ ਆ ਕਿ ਰਾਹੁਲ ਪੁੱਤਰ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦੀ ਆ। ਤਾਂ ਰਾਹੁਲ ਕਹਿੰਦਾ ਕਿ ਹਾਂਜੀ ਮੰਮੀ। ਉਹ ਕਹਿੰਦੀ ਕਿ ਦੇਖ, ਰਾਣੀ ਤੋਂ ਗਲਤੀ ਹੋਈ ਆ ਤੇ ਉਹਨੇ ਆਪਣੀ ਗਲਤੀ ਸੁਧਾਰੀ ਆ, ਉਹਨੇ ਆਪਾਂ ਨੂੰ ਝੂਠ ਨਹੀਂ ਬੋਲਿਆ, ਸੱਚ ਬੋਲਿਆ, ਉਹ ਦਿਲ ਦੀ ਸਾਫ਼ ਕੁੜੀ ਆ। ਦੇਖ ਹੁਣ ਇਸ ਤੋਂ ਬਾਅਦ ਰਾਣੀ ਦੇ ਵਿਆਹ ਦੀ ਉਮਰ ਆ, ਮੁਟਿਆਰ ਹੈਗੀ ਆ ਉਹ, ਵੀ ਜਦੋਂ ਉਹ ਵਿਆਹ ਕਰਾਊ ਪਤਾ ਨਹੀਂ ਉਹਨੂੰ ਕਿਹੋ ਜਿਹਾ ਮੁੰਡਾ ਮਿਲੂ, ਵੀ ਜਦੋਂ ਹੁਣ ਤੱਕ ਆਪਾਂ ਨੂੰ ਸਹਾਰਾ ਦਿੱਤਾ, ਮੈਂ ਇਹ ਚਾਹੁੰਦੀ ਆ ਵੀ ਤੂੰ ਉਹਦੇ ਨਾਲ ਵਿਆਹ ਕਰਵਾ ਲਵੇਂ। ਤੇ ਰਾਹੁਲ ਆ ਜਿਹੜਾ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦਾ, ਕਿਉਂਕਿ ਅੰਦਰ ਹੀ ਅੰਦਰ ਰਾਹੁਲ ਰਾਣੀ ਨੂੰ ਪਸੰਦ ਕਰਨ ਲੱਗ ਗਿਆ ਸੀ ਤੇ ਰਾਣੀ ਵੀ ਰਾਹੁਲ ਨੂੰ ਪਸੰਦ ਕਰਦੀ ਸੀ। ਜਦੋਂ ਘਰ ਦੇ ਵਿੱਚ ਉਹ ਕਿਤੇ ਖਾਣਾ ਬਣਾਉਂਦੀ, ਰਾਹੁਲ ਉਹਦੇ ਕੋਲ ਖੜ ਜਾਂਦਾ, ਉਹ ਗੱਲਾਂ ਬਾਤਾਂ ਕਰਦੇ ਤੇ ਰਾਹੁਲ ਦੀ ਮਾਂ ਵੀ ਇਹ ਗੱਲਾਂ ਨੋਟ ਕਰਦੀ ਸੀ। ਰਾਹੁਲ ਦੀ ਮਾਂ ਦੀ ਸੋਚ ਆਮ ਛੋਟੇ ਛੋਟੀ ਸੋਚ ਨਹੀਂ ਸੀ ਵੀ ਨਹੀਂ ਜਿਹੜੀ ਕੁੜੀ ਕਿਸੇ ਨਾਲ ਭੱਜ ਗਈ ਹੋਵੇ ਉਹਨੂੰ ਨੂੰਹ ਨਹੀਂ ਬਣਾਉਣਾ ਜਾਂ ਹੋਰ ਨਹੀਂ। ਉਹ ਕਹਿੰਦੀ ਸੀ ਕਿ ਇਹਦਾ ਅਤੀਤ ਜੋ ਉਹ ਸਾਨੂੰ ਪਤਾ, ਹੋਰ ਕਿਸੇ ਨੂੰ ਨਹੀਂ ਨਾ ਪਤਾ, ਵੀ ਅਸੀਂ ਕਿਹੜਾ ਕਿਸੇ ਕੋਲ ਰੌਲਾ ਪਾਉਣਾ, ਵੀ ਜੇ ਇਹਦੇ ਅਤੀਤ ਨੂੰ ਲੁਕੋ ਕੇ ਇਹਨੂੰ ਇੱਕ ਨਵੀਂ ਜ਼ਿੰਦਗੀ ਮਿਲਦੀ ਆ ਤੇ ਉਹਦੇ ਵਿੱਚ ਹਰਜ ਵੀ ਕੀ ਆ। ਇਸ ਕਰਕੇ ਉਹ ਰਾਹੁਲ ਆ ਜਿਹੜਾ ਕਹਿੰਦਾ ਵੀ ਮੰਮੀ ਮੈਨੂੰ ਵੀ ਰਾਣੀ ਪਸੰਦ ਆ। ਤਾਂ ਰਾਹੁਲ ਦੀ ਮਾਂ ਰਾਣੀ ਨਾਲ ਗੱਲ ਕਰਦੀ ਆ, ਉਹਨੂੰ ਕਹਿੰਦੀ ਕਿ ਦੇਖ ਪੁੱਤ, ਤੂੰ ਕਿੰਨਾ ਕੁ ਟਾਈਮ ਹਨਾ ਇਸ ਤਰ੍ਹਾਂ ਰਹੇਂਗੀ, ਤੇ ਵੀ ਮੈਂ ਤੈਨੂੰ ਚਾਹੁੰਦੀ ਆ ਕਿ ਤੂੰ ਇਸ ਘਰ ਦੇ ਵਿੱਚ ਪੱਕਾ ਹੀ ਰਵੇਂ। ਤੇ ਰਾਣੀ ਹੱਸਣ ਲੱਗ ਜਾਂਦੀ ਆ, ਕਹਿੰਦੀ ਵੀ ਪੱਕੇ ਤੌਰ ਤੇ ਤਾਂ ਮੈਂ ਰਹਿ ਰਹੀ ਆ। ਉਹ ਕਹਿੰਦੀ ਵੀ ਨਹੀਂ, ਤੂੰ ਪੱਕੇ ਤੌਰ ਤੇ ਉਦੋਂ ਰਹੇਂਗੀ ਜਦੋਂ ਤੂੰ ਮੇਰੀ ਨੂੰਹ ਬਣੇਗੀ। ਜੇ ਤੈਨੂੰ ਮੇਰਾ ਬੇਟਾ ਰਾਹੁਲ ਪਸੰਦ ਆ ਤਾਂ ਮੈਂ ਚਾਹੁੰਦੀ ਆ ਕਿ ਤੂੰ ਰਾਹੁਲ ਦੇ ਨਾਲ ਵਿਆਹ ਕਰਵਾ ਲਾ।
ਉਹ ਕਹਿੰਦੀ ਕਿ ਮਾਂ ਜੀ, ਪਿੰਡ ਦੇ ਲੋਕ ਕੀ ਕਹਿਣਗੇ, ਵੀ ਜਿਨ੍ਹਾਂ ਨੂੰ ਤੁਸੀਂ ਕਿਹਾ ਹੋਇਆ ਵੀ ਸਾਡੀ ਦੂਰ ਦੀ ਰਿਸ਼ਤੇਦਾਰੀ ਦੀ ਕੁੜੀ ਆ। ਉਹ ਕਹਿੰਦੀ ਵੀ ਪਿੰਡ ਦੇ ਲੋਕਾਂ ਦੀ ਮੈਂ ਬਹੁਤੀ ਪਰਵਾਹ ਨਹੀਂ ਕਰਦੀ, ਕੋਈ ਗੱਲ ਨਹੀਂ, ਤੂੰ ਇਹ ਗੱਲ ਨਾ ਸੋਚ ਵੀ ਲੋਕ ਦੋ ਕੁ ਦਿਨ ਬੋਲਣਗੇ, ਆਪੇ ਹਟ ਜਾਣਗੇ, ਵੀ ਤੂੰ ਦੱਸ ਵੀ ਜੇ ਤੈਨੂੰ ਰਾਹੁਲ ਪਸੰਦ ਆ। ਤਾਂ ਰਾਣੀ ਕਹਿੰਦੀ ਵੀ ਹਾਂ, ਮੈਨੂੰ ਕੋਈ ਇਤਰਾਜ਼ ਨਹੀਂ ਰਾਹੁਲ ਦੇ ਨਾਲ ਵਿਆਹ ਕਰਵਾਉਣ 'ਚ, ਮੈਨੂੰ ਰਾਹੁਲ ਪਸੰਦ ਆ। ਫਿਰ ਜਿਹੜੀ ਰਾਹੁਲ ਦੀ ਮਾਂ ਗੀ, ਉਹ ਪਿੰਡ ਦੇ ਹਨਾ ਕੁਛ ਕੁ ਸਿਆਣੇ ਬੰਦਿਆਂ ਕੋਲ ਗੱਲ ਕਰਦੀ ਆ, ਜਿਹੜੀਆਂ ਆਪਣੀਆਂ ਆਂਢਣਾਂ ਗੁਆਂਢਣਾਂ ਉਹਨਾਂ ਕੋਲ ਵੀ ਗੱਲ ਕਰਦੀ ਆ। ਉਹਨਾਂ ਨੂੰ ਦੱਸਦੀ ਆ ਕਿ ਇਹ ਸਾਡੀ ਦੂਰ ਦੀ ਰਿਸ਼ਤੇਦਾਰੀ ਦੇ ਵਿੱਚੋਂ ਆ ਕੁੜੀ, ਵੀ ਇਹਦੇ ਮਾਂ ਪਿਓ ਹੈ ਨਹੀਂ, ਤੇ ਵੀ ਹੁਣ ਇਹਨੇ ਹਨਾ ਵਧੀਆ ਕੰਮ ਇੱਥੇ ਚਲਾ ਲਿਆ, ਤੇ ਵੀ ਮੈਂ ਇਹਨੂੰ ਆਪਦੀ ਨੂੰਹ ਬਣਾਉਣਾ ਚਾਹੁੰਦੀ ਆ। ਤਾਂ ਜਿਹੜੇ ਲੋਕ ਆ ਉਹ ਵੀ ਉਹਨੂੰ ਕਹਿੰਦੇ ਆ ਵੀ ਠੀਕ ਆ ਤੇਰੀ ਸੋਚ, ਇਹਦੇ ਵਿੱਚ ਕੁਛ ਵੀ ਗਲਤ ਨਹੀਂ, ਵੀ ਚੱਲ ਵਧੀਆ ਗੱਲ ਆ ਹਨਾ, ਤੈਨੂੰ ਵੀ ਸਹਾਰਾ ਮਿਲੂਗਾ, ਬਾਕੀ ਮਿਹਨਤੀ ਹੈਗੀ, ਵੀ ਅੱਜ ਨਹੀਂ ਤਾਂ ਕੱਲ੍ਹ ਤੂੰ ਆਪਦੇ ਮੁੰਡੇ ਦਾ ਵਿਆਹ ਕਰੇਂਗੀ, ਜੇ ਇਹ ਤੈਨੂੰ ਪਸੰਦ ਆ ਤੇ ਇਹ ਤੇਰੇ ਮੁੰਡਾ ਇਹਨੂੰ ਪਸੰਦ ਕਰਦਾ, ਇਹ ਤੇਰੇ ਮੁੰਡੇ ਨੂੰ ਪਸੰਦ ਕਰਦੀ ਆ, ਤਾਂ ਫਿਰ ਇਹਦੇ ਵਿੱਚ ਕੀ ਹਰਜ ਆ। ਚਲ ਉਹਨੂੰ ਨਾ ਥੋੜ੍ਹੀ ਜਿਹੀ ਸਹਿਮਤੀ ਚਾਹੀਦੀ ਹੁੰਦੀ ਆ ਲੋਕਾਂ ਦੀ, ਤੇ ਉਹ ਉਹਨੂੰ ਮਿਲ ਜਾਂਦੀ ਆ। ਫਿਰ ਰਾਹੁਲ ਦੀ ਮਾਂ ਰਾਣੀ ਦੇ ਨਾਲ ਆਪਣੇ ਪੁੱਤਰ ਰਾਹੁਲ ਦਾ ਵਿਆਹ ਕਰਦੀ ਆ, ਤੇ ਚਲੋ ਵਧੀਆ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਚੱਲ ਪੈਂਦੀ ਆ, ਵਧੀਆ ਲੀਹ ਤੇ ਚੜ੍ਹ ਜਾਂਦੀ ਆ ਗੱਡੀ। ਲੋਕ ਵਿੱਚ ਗੱਲਾਂ ਕਰਨ ਵਾਲੇ ਵੀ ਹੁੰਦੇ, ਉਹ ਵੀ ਕਹਿੰਦੇ ਆ ਵੀ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਇਸ ਤਰ੍ਹਾਂ ਘਰੇ ਰਹਿੰਦੀ ਸੀਗੀ, ਵੀ ਇਹਨੇ ਪਹਿਲਾਂ ਹੀ ਰੱਖਿਆ ਹੋਇਆ ਸੀ। ਕੋਈ ਕੁਛ ਬੋਲਦਾ ਸੀ, ਕੋਈ ਕੁਛ, ਪਰ ਜਿਹੜੀ ਰਾਹੁਲ ਦੀ ਮਾਂ ਸੀ ਉਹ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੀ ਸੀ। ਹੁਣ ਜਿਹੜਾ ਰਾਹੁਲ ਹੈ ਉਹ ਅੱਗੇ ਪੜ੍ਹ ਰਿਹਾ ਸੀ, ਕਿਉਂਕਿ ਉਹ ਪੜ੍ਹਾਈ ਕਰ ਰਿਹਾ ਸੀ। ਪੜ੍ਹਾਈ ਦੇ ਨਾਲ ਨਾਲ ਉਹ ਰੇਲਵੇ ਸਟੇਸ਼ਨ ਤੇ ਇੱਕ ਰੇਹੜੀ ਵੀ ਲਾਉਂਦਾ ਸੀ। ਉਹਨੂੰ ਪਤਾ ਸੀ ਵੀ ਮੇਰੇ ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ, ਵੀ ਮੈਨੂੰ ਆਪ ਹੀ ਹੀਲਾ ਕਰਨਾ ਪੈਣਾ। ਰਾਹੁਲ ਦੀ ਵੀ ਗ੍ਰੈਜੂਏਸ਼ਨ ਹੋ ਜਾਂਦੀ ਆ ਤੇ ਉਹ ਅੱਗੇ ਕਿਸੇ ਵੱਡੀ ਕੰਪਨੀ ਦੇ ਵਿੱਚ ਐਜ਼ ਆ ਮੈਨੇਜਰ ਜੋਬ ਕਰਨ ਲੱਗ ਜਾਂਦਾ। ਤੇ ਇਧਰੋਂ ਜਿਹੜੀ ਰਾਣੀ ਆ, ਇਹਦਾ ਪਾਰਲਰ ਦਾ ਕੰਮ ਇੰਨਾ ਵਧੀਆ ਚੱਲਦਾ ਵੀ ਇਹ ਹੋਰ ਨਾਲ ਫੈਸ਼ਨ ਡਿਜ਼ਾਈਨਿੰਗ ਦਾ ਵੀ ਕਰ ਲੈਂਦੀ ਆ, ਨਾਲ ਵਧੀਆ ਆਪਣਾ ਬੁਟੀਕ ਵੀ ਕਰ ਲੈਂਦੀ ਆ, ਕਿਉਂਕਿ ਬਹੁਤ ਮਿਹਨਤੀ ਸੀ। ਕਹਿੰਦੇ ਆ ਕਿ ਜਿਹਨੂੰ ਰੱਬ ਕਲਾ ਦਿੰਦਾ ਨਾ, ਕੁਦਰਤ ਕਲਾ ਦਿੰਦੀ ਆ, ਤੇ ਉਹ ਆਪਣੀ ਕਲਾ ਨੂੰ ਕਿੰਨਾ ਵੀ ਨਿਖਾਰ ਸਕਦਾ। ਰਾਣੀ ਨੇ ਵੀ ਆਪਣੀ ਹਿੰਮਤ ਤੇ ਕਲਾ ਦੇ ਨਾਲ ਅੱਜ ਆਪਣੇ ਵਧੀਆ ਮਤਲਬ ਇੱਕ ਬਿਜ਼ਨਸ ਸਟੈਂਡ ਕਰ ਲਿਆ ਸੀ। ਹੁਣ ਦੋਨਾਂ ਜੀਆਂ ਦੀ ਵਧੀਆ ਨੌਕਰੀ ਹੋ ਗਈ ਸੀ, ਤੇ ਦੇਖੋ ਵੀ ਇੱਕ ਗਰੀਬੀ ਤੋਂ ਉੱਠ ਕੇ ਦੋਨੋਂ ਜਾਣਿਆਂ ਨੇ ਇੱਕ ਬਹੁਤ ਵਧੀਆ ਸ਼ਹਿਰ ਦੇ ਵਿੱਚ ਇੱਕ ਘਰ ਮਕਾਨ ਬਣਾ ਲਿਆ ਸੀ, ਤੇ ਸ਼ਹਿਰ ਦੇ ਵਿੱਚ ਹੀ ਉਹ ਰਹਿਣ ਲੱਗ ਗਏ ਸੀ, ਕਿਉਂਕਿ ਸ਼ਹਿਰ ਦੇ ਵਿੱਚ ਹੀ ਦੋਨੋਂ ਜਣੇ ਜੌਬ ਕਰਦੇ ਸੀ। ਹੁਣ ਰਾਣੀ ਤੇ ਰਾਹੁਲ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ ਤੇ ਉਹਨਾਂ ਦੇ ਘਰ ਇੱਕ ਬਹੁਤ ਪਿਆਰੀ ਬੇਟੀ ਨੇ ਜਨਮ ਲਿਆ। ਤੇ ਜਦੋਂ ਨੂੰ ਉਹਨਾਂ ਦੇ ਵਿਆਹ ਨੂੰ ਪੰਜ ਸਾਲ ਹੁੰਦੇ ਆ, ਉਹਨਾਂ ਦੇ ਇੱਕ ਬੇਟਾ ਵੀ ਹੋ ਜਾਂਦਾ। ਇੱਕ ਬੇਟੀ ਤੇ ਇੱਕ ਬੇਟਾ, ਵਧੀਆ ਪਰਿਵਾਰ ਆ ਉਹਨਾਂ ਦਾ। ਤੇ ਰਾਹੁਲ ਦੀ ਮਾਂ ਜਿਹੜੀ ਉਹ ਦੋਨਾਂ ਆਪਣੇ ਪੋਤਾ ਪੋਤੀ ਨੂੰ ਵਧੀਆ ਖਿਡਾਉਂਦੀ ਆ, ਪਾਲਦੀ ਆ। ਉਹ ਦੋਨੋਂ ਜਣੇ ਜੌਬ ਕਰਦੇ ਆ। ਤੇ ਇੱਕ ਦਿਨ ਰਾਣੀ ਆ ਜਿਹੜੀ ਉਹ ਰਾਹੁਲ ਨੂੰ ਕਹਿੰਦੀ ਆ ਕਿ ਰਾਹੁਲ, ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਉਹ ਕੁਛ ਮਿਲ ਗਿਆ ਜਿਹੜਾ ਕਦੇ ਮੈਂ ਕੁਛ ਸੋਚਿਆ ਵੀ ਨਹੀਂ ਸੀ, ਪਰ ਮੈਨੂੰ ਇੱਕ ਪਛਤਾਵਾ, ਜਿਹੜਾ ਮੈਂ ਪਛਤਾਵਾ ਨਾ ਇਹਨੂੰ ਮੈਂ ਬੋਝ ਨੂੰ ਲਾਹੁਣਾ ਚਾਹੁੰਦੀ ਆ, ਵੀ ਮੈਂ ਆਪਣੇ ਮਾਂ ਪਿਓ ਨੂੰ ਜਿਹੜੀ ਉਹਨਾਂ ਦੀ ਕਮਾਈ ਸੀ ਉਹ ਲੁਟਾਉਣਾ ਚਾਹੁੰਦੀ ਆ।
ਵਾਪਸ ਕਰਨਾ ਚਾਹੁੰਦੀ ਆ ਜਿਹੜੇ ਗਹਿਣੇ ਤੇ ਮੈਂ ਪੈਸੇ ਉਹਨਾਂ ਤੋਂ ਲੈ ਕੇ ਮਤਲਬ ਆਈ ਸੀਗੀ, ਵੀ ਪਰ ਮੈਨੂੰ ਨਹੀਂ ਪਤਾ ਵੀ ਮੇਰੇ ਮਾਂ ਪਿਓ ਮੈਨੂੰ ਮੂੰਹ ਲਾਉਣਗੇ ਕਿ ਨਹੀਂ। ਤਾਂ ਰਾਹੁਲ ਕਹਿੰਦਾ ਕਿ ਕੋਈ ਗੱਲ ਨਹੀਂ, ਵੀ ਆਪਾਂ ਚੱਲਾਂਗੇ ਜੇ ਤੂੰ ਚਾਹੁੰਦੀ ਆ ਪਿੰਡ ਜਾਣਾ। ਤੇ ਇੱਕ ਦਿਨ ਫਿਰ ਉਹ ਦੋਨੋਂ ਜਾਣੇ ਸਵੇਰੇ ਗੱਡੀ ਚੱਕਦੇ ਆ ਤੇ ਨਾਲ ਹੀ ਰਾਹੁਲ ਦੀ ਮਾਂ ਹੁੰਦੀ ਆ ਤੇ ਦੋਨੋਂ ਬੱਚੇ ਵੀ ਹੁੰਦੇ ਆ। ਉਹ ਰਾਣੀ ਦੇ ਪਿੰਡ ਵੱਲ ਚੱਲ ਪੈਂਦੇ ਆ। ਰਾਣੀ ਦੇ ਪਿੰਡ ਜਾ ਕੇ ਰਾਣੀ ਆਪਣੇ ਘਰ ਦੇ ਦਰਵਾਜ਼ੇ ਅੱਗੇ ਗੱਡੀ ਜਦੋਂ ਰੁਕਦੀ ਆ ਤੇ ਦਰਵਾਜ਼ਾ ਜਦੋਂ ਉਹ ਖੋਲ੍ਹਦੇ ਆ, ਦਰਵਾਜ਼ੇ ਨੂੰ ਕੁੰਡੀ ਨਹੀਂ ਲੱਗੀ ਹੁੰਦੀ, ਦਰਵਾਜ਼ਾ ਖੁੱਲ੍ਹ ਜਾਂਦਾ ਤੇ ਰਾਣੀ ਜਿਹੜੀ ਅੱਗੇ ਘਰ ਦੇ ਵਿੱਚ ਦਾਖਲ ਹੁੰਦੀ ਆ। ਤਾਂ ਅੱਗੋਂ ਰਾਣੀ ਦੀ ਮਾਂ ਜਿਹੜੀ ਉਹ ਵਿਹੜੇ ਦੇ ਵਿੱਚ ਬੈਠੀ ਕੋਈ ਕੰਮ ਕਰ ਰਹੀ ਹੁੰਦੀ ਆ। ਚਲੋ ਜਿਹੜੇ ਉਹ ਦੋਨੋਂ ਬੱਚੇ ਨੇ ਉਹ ਉਹਨਾਂ ਨੂੰ ਮਤਲਬ ਰਾਣੀ ਆਪਣੇ ਦੋਨਾਂ ਬੱਚਿਆਂ ਨੂੰ ਕਹਿੰਦੀ ਆ ਵੀ ਉਹ ਤੁਹਾਡੀ ਨਾਨੀ ਹੈ, ਤੇ ਬੱਚੇ ਆ ਜਿਹੜੇ ਉਹ ਭੱਜ ਕੇ ਜਾ ਕੇ ਰਾਣੀ ਦੀ ਮਾਂ ਦੇ ਗਲ ਨਾਲ ਲੱਗ ਜਾਂਦੇ ਆ ਤੇ ਕਹਿੰਦੇ ਆ ਨਾਨੀ ਨਾਨੀ। ਇਹ ਸਭ ਕੁਝ ਵੇਖ ਕੇ ਰਾਣੀ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਣੇ ਦੋਹਤੇ ਤੇ ਦੋਹਤੀ ਨੂੰ ਪਿਆਰ ਕਰਦੀ ਆ। ਤੇ ਉਹ ਜਦੋਂ ਉੱਠ ਕੇ ਆਉਂਦੀ ਆ, ਉਹ ਰਾਹੁਲ ਤੇ ਉਹਦੀ ਮਾਂ ਤੇ ਰਾਣੀ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਆਪਣੀ ਧੀ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ। ਤੇ ਜਦੋਂ ਰਾਣੀ ਉਹਨੂੰ ਕਹਿੰਦੀ ਆ ਕਿ ਮਾਂ ਮੈਨੂੰ ਮਾਫ ਕਰ ਦੇ, ਮਾਫੀ ਦੇ ਲਾਇਕ ਤਾਂ ਮੈਂ ਹੈ ਨਹੀਂ, ਪਰ ਪਲੀਜ਼ ਜੇ ਹੋ ਸਕੇ ਤਾਂ ਮੈਨੂੰ ਮਾਫ ਕਰ ਦੇ। ਤਾਂ ਉਹਦੀ ਮਾਂ ਹੋਰ ਵੀ ਜ਼ਿਆਦਾ ਘੁੱਟ ਕੇ ਉਹਨੂੰ ਰੋਣ ਲੱਗ ਜਾਂਦੀ ਆ। ਤੇ ਚਲੋ ਇੰਨੇ ਉਹ ਆਪਦੇ ਪਿਓ ਬਾਰੇ ਪੁੱਛਦੀ ਆ ਹਨਾ, ਉਹ ਕਹਿੰਦੀ ਕਿ ਤੇਰਾ ਪਿਓ ਤਾਂ ਵੀ ਅੰਦਰ ਹੀ ਪਿਆ, ਵੀ ਤੂੰ ਜਿਉਂ ਘਰ ਛੱਡ ਕੇ ਗਈ ਵੀ ਇਹ ਉਹਨੂੰ ਗਮ ਹੀ ਖਾ ਗਿਆ, ਵੀ ਉਹ ਤਾਂ ਲੋਕਾਂ 'ਚ ਵਿਚਰਦਾ ਹੀ ਹੈ ਨਹੀਂ ਤੇ ਵੀ ਸ਼ਾਇਦ ਉਹਨੇ ਤੈਨੂੰ ਮਾਫ ਵੀ ਨਹੀਂ ਕਰਨਾ। ਉਹ ਕਹਿੰਦੀ ਮਾਂ ਵੀ ਉਹ ਮੈਨੂੰ ਮਾਫ ਕਰੇ ਚਾਹੇ ਨਾ ਕਰੇ, ਪਰ ਇੱਕ ਵਾਰੀ ਮੈਂ ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦੀ ਆ। ਚਲੋ ਉਹ ਅੰਦਰ ਜਾਂਦੀ ਆ, ਅੰਦਰ ਜਾ ਕੇ ਉਹ ਆਪਣੇ ਪਾਪਾ ਦੇ ਪੈਰੀਂ ਹੱਥ ਲਾਉਣ ਲੱਗਦੀ ਆ ਤੇ ਉਹਦੇ ਪਾਪਾ ਮੰਜੇ ਤੋਂ ਖੜੇ ਹੋ ਜਾਂਦੇ ਆ ਤੇ ਉਹਨੂੰ ਪਛਾਣ ਤਾਂ ਆ ਹੀ ਜਾਂਦੀ ਆ, ਹੁਣ ਕੋਈ ਬਾਹਲੇ ਸਾਲ ਨਹੀਂ ਹੋਏ ਸੀ, ਛੇ ਸੱਤ ਸਾਲ ਹੋਏ ਸੀਗੇ। ਤੇ ਚਲੋ ਫਿਰ ਵੀ ਉਹ ਪਰੇ ਮੂੰਹ ਕਰ ਲੈਂਦਾ ਗੁੱਸੇ ਦੇ ਵਿੱਚ। ਤੇ ਰਾਣੀ ਆਪਣੇ ਪਿਓ ਨੂੰ ਕਹਿੰਦੀ ਆ ਕਿ ਪਾਪਾ ਪਲੀਜ਼ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤੇ ਉਹਦੇ ਪਾਪਾ ਜਿਹੜੇ ਉਹ ਆਪਣੀਆਂ ਅੱਖਾਂ ਸਾਫ਼ ਕਰਨ ਲੱਗ ਜਾਂਦੇ ਆ ਕਿਉਂਕਿ ਉਹਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਆ। ਚਲੋ ਉਸ ਤੋਂ ਬਾਅਦ ਰਾਣੀ ਦੀ ਮਾਂ ਜਿਹੜੀ ਪਾਣੀ ਲੈ ਕੇ ਆਉਂਦੀ ਆ, ਰਾਹੁਲ ਨੂੰ ਤੇ ਉਹਦੀ ਮਾਂ ਨੂੰ ਬਿਠਾਉਂਦੀ ਆ। ਤੇ ਫਿਰ ਰਾਣੀ ਆ ਜਿਹੜੀ ਉਹ ਸਾਰੀ ਗੱਲ ਆਪਣੇ ਮਾਂ ਤੇ ਪਿਓ ਨੂੰ ਦੱਸਦੀ ਆ ਵੀ ਮੈਂ ਤੁਹਾਨੂੰ ਧੋਖਾ ਦੇ ਕੇ ਇਸ ਤਰ੍ਹਾਂ ਹਨਾ ਵਿਕਾਸ ਦੇ ਨਾਲ ਗਈ ਤੇ ਉਹਨੇ ਅੱਗੋਂ ਮੈਨੂੰ ਧੋਖਾ ਦਿੱਤਾ। ਤੇ ਉਹਦੇ ਮੰਮੀ ਪਾਪਾ ਉਹਨੂੰ ਦੱਸਦੇ ਆ ਵੀ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਵੀ ਤੂੰ ਵਿਕਾਸ ਨਾਲ ਗਈ ਆ, ਪਰ ਵਿਕਾਸ ਥੋੜੇ ਦਿਨਾਂ ਬਾਅਦ ਹੀ ਪਿੰਡ ਵਾਪਸ ਆ ਗਿਆ ਸੀ ਤੇ ਜਦੋਂ ਸਾਨੂੰ ਪਤਾ ਲੱਗਿਆ ਸੀ ਤੇ ਅਸੀਂ ਉਹਨੂੰ ਪੁੱਛਿਆ ਸੀ ਵੀ ਸਾਡੀ ਧੀ ਕਿੱਥੇ ਆ, ਤਾਂ ਉਹ ਸਾਫ਼ ਤੌਰ ਤੇ ਮੁੱਕਰ ਗਿਆ ਸੀ ਵੀ ਮੈਂ ਤਾਂ ਤੁਹਾਡੀ ਧੀ ਨੂੰ ਲੈ ਕੇ ਨਹੀਂ ਗਿਆ। ਉਸ ਤੋਂ ਬਾਅਦ ਕਹਿੰਦੀ ਚਲੋ ਪਿੰਡ ਦੇ ਵਿੱਚ ਵੀ ਇਹ ਗੱਲ ਹੋ ਗਈ ਸੀ ਵੀ ਸ਼ਾਇਦ ਤੈਨੂੰ ਕਿਸੇ ਨੇ ਕਿਡਨੈਪ ਕਰ ਲਿਆ, ਵੀ ਇਹ ਗੱਲ ਕਿਉਂਕਿ ਪਹਿਲਾਂ ਲੋਕਾਂ ਨੂੰ ਇਹ ਸੀ ਵੀ ਕਿਤੇ ਮੁੰਡੇ ਨਾਲ ਭੱਜੀ ਆ, ਵੀ ਵਿਕਾਸ ਨਾਲ ਜਦੋਂ ਗੱਲ ਉੱਡੀ ਲੋਕਾਂ ਨੇ ਬੜੀਆਂ ਲਾਹਨਤਾਂ ਪਾਈਆਂ, ਸਾਨੂੰ ਕਿਹਾ ਵੀ ਤੁਹਾਡੀ ਕੁੜੀ ਆਏਂ ਆਏਂ। ਪਰ ਜਦੋਂ ਵਿਕਾਸ ਵਾਪਸ ਆ ਗਿਆ ਸੀ, ਇਹ ਗੱਲ ਵੀ ਲੋਕਾਂ ਨੇ ਮਤਲਬ ਸਾਨੂੰ ਕਹੀ ਸੀ ਵੀ ਸ਼ਾਇਦ ਤੁਹਾਡੀ ਕੁੜੀ ਨੂੰ ਕਿਸੇ ਨੇ ਮਤਲਬ ਕੋਈ ਕਿਡਨੈਪ ਕਰਕੇ ਲੈ ਗਿਆ ਜਾਂ ਕਿਤੇ ਵੇਚਤਾ ਜਾਂ ਮਾਰਤਾ, ਵੀ ਤੁਸੀਂ ਆਪਣੀ ਕੁੜੀ ਦੀ ਭਾਲ ਕਰੋ। ਉਹ ਕਹਿੰਦੇ ਵੀ ਅਸੀਂ ਭਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਸਾਨੂੰ ਨਹੀਂ ਪਤਾ ਲੱਗ ਸਕਿਆ ਵੀ ਤੂੰ ਕਿੱਥੇ ਆ।
ਚਲੋ ਤੂੰ ਗਲਤੀ ਕੀਤੀ, ਸਾਨੂੰ ਇਸ ਗੱਲ ਦਾ ਬਹੁਤ ਮਤਲਬ ਸਾਨੂੰ ਬਦਨਾਮੀ ਵੀ ਝੱਲਣੀ ਪਈ, ਪਰ ਦੇਰ ਆਏ ਦਰੁਸਤ ਆਏ, ਹੁਣ ਸਾਡੇ ਦਿਲ ਵਿੱਚ ਤੇਰੇ ਪ੍ਰਤੀ ਕੋਈ ਗੁੱਸਾ ਨਹੀਂ। ਫਿਰ ਰਾਣੀ ਆ ਜਿਹੜੀ ਹਨਾ ਗਹਿਣੇ ਤੇ ਪੈਸੇ ਆ ਜਿਹੜੇ ਆਪਣੀ ਮਾਂ ਨੂੰ ਦਿੰਦੀ ਆ ਤੇ ਕਹਿੰਦੀ ਆ ਕਿ ਆਹ ਅਮਾਨਤ ਜਿਹੜੀ ਮੈਂ ਤੁਹਾਡੇ ਘਰੋਂ ਲੈ ਕੇ ਗਈ ਸੀ। ਫਿਰ ਉਹ ਦੱਸਦੀ ਆ ਵੀ ਇਸ ਤਰ੍ਹਾਂ ਇਹਨਾਂ ਨੇ ਮੇਰੀ ਮਦਦ ਕੀਤੀ ਤੇ ਫਿਰ ਮੇਰਾ ਇਹਦੇ ਨਾਲ ਵਿਆਹ ਹੋਇਆ। ਤੇ ਰਾਣੀ ਦੀ ਮਾਂ ਜਿਹੜੀ ਉਹ ਰਾਹੁਲ ਤੇ ਉਹਦੀ ਮਾਂ ਦਾ ਧੰਨਵਾਦ ਕਰਦੀ ਆ ਤੇ ਉਹ ਰਾਹੁਲ ਦੀ ਮਾਂ ਕਹਿੰਦੀ ਕਿ ਨਹੀਂ ਭੈਣ ਜੀ, ਧੰਨਵਾਦ ਵਾਲੀ ਕੋਈ ਗੱਲ ਨਹੀਂ, ਵੀ ਅਸੀਂ ਕੋਈ ਜੱਗੋਂ ਲਹਿਦਾ ਕੰਮ ਨਹੀਂ ਕੀਤਾ ਹੈਗਾ। ਫਿਰ ਸਾਰੇ ਜਾਣੇ ਚਲੋ ਇੱਕ ਦੂਜੇ ਨੂੰ ਮਿਲ ਕੇ ਖੁਸ਼ ਹੁੰਦੇ ਆ ਤੇ ਪਿੰਡ ਦੇ ਵਿੱਚ ਆਂਢ ਗੁਆਂਢ ਦੀਆਂ ਜਦੋਂ ਔਰਤਾਂ ਨੂੰ ਪਤਾ ਲੱਗਦਾ ਵੀ ਇਹਨਾਂ ਦੇ ਘਰ ਕੋਈ ਵੱਡੀ ਗੱਡੀ ਆਈ ਆ, ਵੈਸੇ ਵੀ ਆਂਢੀ ਗੁਆਂਢੀ ਵਿੜਕ ਲੈਣ ਲੱਗ ਜਾਂਦੇ ਆ। ਤੇ ਜਦੋਂ ਪਤਾ ਲੱਗਦਾ ਹਨਾ ਵੀ ਰਾਣੀ ਆਈ ਆ, ਤਾਂ ਆਂਢਣਾ ਗੁਆਂਢਣਾਂ ਨੂੰ ਮਿਲਦੀਆਂ ਤੇ ਉਹਨੂੰ ਪੁੱਛਦੀਆਂ ਵੀ ਤੂੰ ਕਿੱਥੇ ਚਲੀ ਗਈ ਸੀ, ਤਾਂ ਰਾਣੀ ਆ ਜਿਹੜੀ ਉਹ ਚੁੱਪ ਹੋ ਜਾਂਦੀ ਆ। ਤੇ ਹੁਣ ਰਾਣੀ ਦੀ ਮਾਂ ਜਿਹੜੀ ਉਹ ਆਪਣੀ ਧੀ ਨੂੰ ਕਹਿੰਦੀ ਆ ਕਿ ਪੁੱਤਰ, ਜੋ ਕੁਝ ਵੀ ਹੋਇਆ ਉਹਨੂੰ ਅਸੀਂ ਬੁਰਾ ਸਮਾਂ ਸਮਝ ਕੇ ਭੁੱਲ ਜਾਂਗੇ, ਬਸ ਤੂੰ ਸਾਨੂੰ ਮਿਲਦੀ ਗਿਲਦੀ ਰਿਹਾ ਕਰ, ਆਉਂਦੀ ਜਾਂਦੀ ਰਿਹਾ ਕਰ। ਹੁਣ ਜਿਹੜਾ ਰਾਣੀ ਦਾ ਭਰਾ ਸੀ ਉਹ ਗ੍ਰੈਜੂਏਸ਼ਨ ਕਰ ਰਿਹਾ ਸੀ ਤੇ ਰਾਣੀ ਆਪਣੇ ਭਰਾ ਨੂੰ ਮਿਲਦੀ ਆ, ਆਪਣੇ ਮਾਂ ਪਿਓ ਨੂੰ ਵਾਅਦਾ ਕਰਦੀ ਆ ਕਿ ਮੈਂ ਆਪਣੇ ਭਰਾ ਨੂੰ ਵਧੀਆ ਇੱਕ ਅਫਸਰ ਬਣਾਵਾਂਗੀ, ਉਹਦੀ ਪੜ੍ਹਾਈ ਤੇ ਜਿੰਨਾ ਵੀ ਖਰਚ ਹੋਊਗਾ ਉਹ ਮੈਂ ਆਪੇ ਕਰੂੰਗੀ, ਕਿਉਂਕਿ ਅਸੀਂ ਦੋਨੋਂ ਜਾਣੇ ਵਧੀਆ ਨੌਕਰੀ ਕਰਦੇ ਹਾਂ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਉਹਨਾਂ ਕੁੜੀਆਂ ਨੂੰ ਇੱਕ ਨਵੀਂ ਸੇਧ ਦੇਣਾ ਜਿਹੜੀਆਂ ਕੁੜੀਆਂ ਜਵਾਨੀ ਦੇ ਵਿੱਚ ਗਲਤੀ ਕਰਕੇ ਗਲਤ ਮੁੰਡਿਆਂ ਦੇ ਨਾਲ ਘਰੋਂ ਭੱਜ ਜਾਂਦੀਆਂ ਨੇ ਤੇ ਮੁੜ ਕੇ ਸਾਰੀ ਉਮਰ ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਆ। ਬਹੁਤ ਸਾਰੀਆਂ ਕੁੜੀਆਂ ਛੋਟੀ ਉਮਰ ਦੇ ਵਿੱਚ ਮੁੰਡਿਆਂ ਨਾਲ ਭੱਜ ਜਾਂਦੀਆਂ ਤੇ ਮੁੜ ਕੇ ਉਹ ਮੁੰਡੇ ਆ ਜਿਹੜੇ ਸਾਰੀ ਉਮਰ ਉਹਨਾਂ ਦੀ ਕੁੱਟਮਾਰ ਕਰਦੇ ਰਹਿੰਦੇ ਆ ਤੇ ਉਹ ਉੱਥੇ ਹੀ ਛਿੱਤਰ ਖਾਂਦੀਆਂ ਰਹਿੰਦੀਆਂ। ਠੀਕ ਹੈ, ਗਲਤੀ ਇਨਸਾਨਾਂ ਤੋਂ ਹੁੰਦੀ ਆ, ਜੇ ਸਮੇਂ ਸਿਰ ਅਸੀਂ ਆਪਣੀ ਗਲਤੀ ਸੁਧਾਰੀਏ ਤਾਂ ਉਹ ਗਲਤੀ ਨਹੀਂ ਰਹਿੰਦੀ, ਕਿਉਂਕਿ ਜ਼ਿੰਦਗੀ ਸਾਰਿਆਂ ਨੂੰ ਇੱਕ ਵਾਰ ਮਿਲਦੀ ਆ। ਗਲਤੀਆਂ ਨੂੰ ਭੁਲਾ ਕੇ ਤੇ ਗਲਤੀਆਂ ਨੂੰ ਸੁਧਾਰ ਕੇ ਹਰ ਦਿਨ ਸਾਨੂੰ ਇੱਕ ਨਵੀਂ ਸ਼ੁਰੂਆਤ ਕਰਨ ਦਾ ਮੌਕਾ ਦਿੰਦਾ ਤੇ ਸਾਨੂੰ ਇਹ ਮੌਕੇ ਆ ਜਿਹੜੇ ਗਵਾਉਣੇ ਨਹੀਂ ਚਾਹੀਦੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਅੱਜ ਆਪਣੀ ਕਹਾਣੀ ਕਾਫੀ ਲੰਬੀ ਹੋ ਗਈ, ਇਸ ਲਈ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਨਹੀਂ ਸਾਂਝੇ ਕਰਾਂਗੇ। ਪਰ ਮੇਰੀ ਇੱਕ ਸਹੇਲੀ, ਛੋਟੀ ਜੀ ਮੇਰੀ ਧੀ ਇਸ਼ਮੀਤ ਕੌਰ ਸੇਖੋਂ, ਉਹ ਮੇਰੇ ਨਾਲ ਹਮੇਸ਼ਾ ਨਾਰਾਜ਼ ਰਹਿੰਦੀ ਆ ਕਿ ਤੁਸੀਂ ਮੇਰਾ ਨਾਮ ਨਹੀਂ ਬੋਲਦੇ। ਉਹ ਮੇਰੀਆਂ ਸਾਰੀਆਂ ਕਹਾਣੀਆਂ ਸੁਣਦੀ ਆ ਪਰ ਉਹਨੂੰ ਕਮੈਂਟ ਨਹੀਂ ਕਰਨਾ ਆਉਂਦਾ। ਇਸ ਕਰਕੇ ਆਪਾਂ ਅੱਜ ਸਪੈਸ਼ਲ ਇਸ਼ਮੀਤ ਕੌਰ ਸੇਖੋਂ ਦਾ ਹੀ ਨਾਮ ਬੋਲਿਆ।